ਹਾਂਜੀ, ਅੱਜ ਤੁਹਾਨੂੰ ਆਪਾਂ ਦੱਸਦੇ ਆਂ 7 ਇੰਚ ਗਲੇ ਦੀ ਕਿੱਦਾਂ ਆਪਾਂ ਗਲਾਈ ਕਰਨੀ ਹੈ, ਬੈਕ ਗਲਾ ਜਿਹੜਾ ਆਪਾਂ ਕਿੱਦਾਂ ਕਟਿੰਗ ਕਰਨਾ, ਠੀਕ ਹੈ। ਬੈਕ ਗਲੇ ਦੀ ਕਟਾਈ, ਇੱਥੋਂ ਆਪਾਂ ਰੱਖਾਂਗੇ 7 ਇੰਚ, 7 ਤੇ ਹੀ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਜਿੰਨਾ ਆਪਣਾ ਗਲਾ ਓਨੇ ਤੇ ਆਪਾਂ ਨਿਸ਼ਾਨ ਲਾਵਾਂਗੇ। ਉੱਪਰੋਂ ਆਪਾਂ ਨੇ 5 ਇੰਚ ਹੀ ਚੌੜਾ ਬਣਾਉਣਾ ਤਾਂ ਆਪਾਂ 2 ਇੰਚ ਤੇ ਨਿਸ਼ਾਨ ਲਾਵਾਂਗੇ। ਜਿੰਨੇ ਇੰਚ ਆਪਾਂ ਚੌੜਾ ਬਣਾਉਣਾ, ਠੀਕ ਹੈ, ਤੇ ਉਦੋਂ ਆਪਾਂ ਘੱਟ ਲਾਵਾਂਗੇ, ਕਿਉਂਕਿ ਅੱਧਾ ਇੰਚ ਆਪਣਾ ਇੱਧਰ ਸਿਲਾਈ 'ਚ ਆ ਕੇ ਆਪਣਾ 2.5 ਇੰਚ, ਉਹੀ 5 ਇੰਚ ਹੋ ਜਾਊਗਾ। ਤੇ ਆਪਾਂ ਨੇ 2 ਇੰਚ ਤੇ ਇਹ ਲਾਣਾ। ਜੇ 5 ਇੰਚ ਚੌੜਾ ਬਣਾਉਣਾ ਤਾਂ 2 ਤੇ ਲਾਵਾਂਗੇ, ਜੇ ਆਪਾਂ ਨੇ 6 ਇੰਚ ਚੌੜਾ ਬਣਾਉਣਾ ਤਾਂ ਆਪਾਂ 2.5 ਇੰਚ ਤੇ ਲਾ ਲਾਂਗੇ, ਠੀਕ ਹੈ। ਤੇ ਆਪਾਂ ਨੇ ਬਣਾਉਣਾ ਇਹ ਉੱਪਰੋਂ 5 ਇੰਚ ਚੌੜਾ, ਤੇ ਇਹ ਆਪਾਂ 2 ਦਾ ਲਾਵਾਂਗੇ, ਨੀਚੇ ਤੋਂ ਆਪਾਂ ਲਾਵਾਂਗੇ ਇਹ 2.5 ਦਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣਾ ਇੱਥੋਂ, ਤੇ ਜਿਹੜਾ ਆਪਾਂ ਨੇ 2 ਦਾ ਲਾਇਆ, ਇਸ ਨਿਸ਼ਾਨ ਨੂੰ 2 ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ। ਇਹ ਆਪਣਾ ਇਦਾਂ ਇਹ ਚੌਰਸ ਖਾਨਾ ਬਣਾ ਲੈਣਾ, ਨੀਚੇ ਆਪਣਾ 2.5 ਹੋਵੇ, ਠੀਕ ਹੈ, ਤੇ ਉੱਪਰੋਂ ਆਪਣਾ 2 ਇੰਚ ਇਦਾਂ ਲਾਉਣਾ ਆਪਾਂ। ਇੱਥੋਂ ਆਪਣਾ 2 ਇੰਚ ਹੋਵੇ ਇਸ ਸਾਈਡ ਤੋਂ ਉੱਪਰਲੇ, ਇਹਦੋਂ ਆਪਾਂ ਇਸ ਤਰ੍ਹਾਂ ਮਿਲਾ ਕੇ ਨਿਸ਼ਾਨ ਚੌਰਸ ਖਾਨਾ ਬਣਾ ਲਿਆ। ਹੁਣ ਆਪਾਂ ਕਰਾਂਗੇ, ਇੱਥੋਂ ਰੱਖਾਂਗੇ ਕੋਰਨਰ ਚੋਂ, ਇੱਥੋਂ ਆਪਾਂ ਨੇ ਪੌਣੇ ਇੰਚ ਦਾ ਨਿਸ਼ਾਨ ਲਾਉਣਾ ਜੇ ਪੂਰੀ ਗੋਲਾਈ 'ਚ ਬਣਾਉਣਾ। ਜੇ ਥੋੜਾ ਜਿਹਾ ਚੌਰਸ ਬਣਾਉਣਾ ਫਿਰ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ। ਇਹ ਆਪਾਂ ਪੂਰੀ ਗੋਲਾਈ ਵਾਲਾ ਤੁਹਾਨੂੰ ਪਹਿਲਾਂ ਦੱਸਦੇ ਹਾਂ। ਕੋਰਨਰ ਤੋਂ ਆਪਾਂ ਜਮ੍ਹਾਂ ਰੱਖ ਕੇ ਪੌਣੇ ਇੰਚ ਦਾ ਨਿਸ਼ਾਨ ਲਾ ਲਿਆ। ਇਧਰੋਂ ਆਪਾਂ ਲਾ ਲਾਂਗੇ 1 ਇੰਚ ਦਾ, ਠੀਕ ਹੈ ਜੀ, ਇੱਥੇ ਨਿਸ਼ਾਨ। ਇਧਰੋਂ ਆਪਾਂ ਲਾ ਲਾਂਗੇ ਇਹ 1.5 ਇੰਚ ਦਾ, 1.5 ਇੰਚ ਦਾ ਲਾ ਲਿਆ। ਹੁਣ ਆਪਣਾ ਜਿਹੜਾ 1.5 ਇੰਚ ਦਾ ਨਿਸ਼ਾਨ ਆ, ਇਹਨੂੰ ਆਪਾਂ ਨੇ ਇੱਥੋਂ ਇਸ ਨਾਲ ਮਿਲਾਉਣਾ ਤੇ ਇਹ ਨਿਸ਼ਾਨ ਨੂੰ ਆਪਾਂ ਨੇ ਇਸ ਇੱਕ ਨਾਲ ਮਿਲਾਉਣਾ, ਠੀਕ ਹੈ। ਇਹ ਆਪਣੀ ਬਿਲਕੁਲ ਗੋਲਾਈ ਜੀ 'ਚ ਇਸ ਤਰ੍ਹਾਂ ਗਲਾ ਬਣ ਗਿਆ, ਠੀਕ ਹੈ। ਜੇ ਥੋੜਾ ਜਿਹਾ ਚੌਰਸ ਬਣਾਉਣਾ ਹੋਵੇ ਫਿਰ ਆਪਾਂ ਨੇ ਇੱਥੋਂ ਲਾ ਲੈਣਾ ਅੱਧੇ ਇੰਚ ਦਾ, ਫਿਰ ਆਪਣੀ ਇਹ ਕਾਟ ਜਿਹੜੀ ਥੋੜੀ ਜੀ ਡੂੰਘੀ ਹੋ ਕੇ ਚੌਰਸ ਬਣ ਜੂਗਾ ਇਸ ਤਰ੍ਹਾਂ। ਇਹ ਆਪਣਾ ਫਿਰ ਥੋੜਾ ਜਿਹਾ ਚੌੜਾ ਜਿਹਾ ਬਣ ਜੂ ਨੀਚੇ ਤੋਂ। ਇਹ ਦੋ ਤਰੀਕਿਆਂ ਨਾਲ ਆਪਾਂ ਇਦਾਂ ਗਲੇ ਦੀ ਗੋਲਾਈ ਕਰ ਸਕਦੇ ਹਾਂ। ਇੱਕ ਤਾਂ ਹੋ ਗਿਆ ਇਹ ਵਾਲਾ ਵੀ ਆਪਾਂ ਜਮਾ ਗੋਲ, ਇੱਕ ਥੋੜਾ ਜਿਹਾ ਨੀਚੇ ਤੋਂ ਜਿਵੇਂ ਚੌੜੇ ਹੁੰਦੇ ਗਲੇ ਉਦਾਂ ਬਣ ਜੂ। ਇਹ ਆਪਣਾ ਅੱਧੇ ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ ਗਲੇ ਦੀ ਜਿਹੜੀ ਗੋਲਾਈ ਕਰ ਸਕਦੇ ਹਾਂ। ਇੱਥੋਂ ਆਪਾਂ ਫਿਰ ਇਹਨੂੰ ਕੱਟ ਕਰਾਂਗੇ ਇਦਾਂ ਹੀ, ਤੇ ਆਪਾਂ ਇਹ ਥੋੜਾ ਜਿਹਾ ਚੌੜੇ ਵਾਲਾ ਗਲਾ ਬਣਾਉਣਾ ਤੇ ਨੀਚੇ ਵਾਲੇ ਤੋਂ ਕੱਟ ਕਰਾਂਗੇ, ਤੇ ਇਸ ਤਰੀਕੇ ਨਾਲ ਆਪਾਂ ਇਹ ਗਲਾ ਜਿਹੜਾ ਕੱਟ ਕਰ ਲਾਂਗੇ। ਨੀਚੇ ਤੋਂ ਆਪਣਾ ਇਹ ਚੌੜੇ ਵਾਲਾ ਗਲਾ ਬਣ ਗਿਆ। ਤੁਸੀਂ ਦੇਖੋ, ਇਦਾਂ ਆਪਾਂ ਇਹ ਗਲੇ ਦੀ ਕਟਾਈ ਕਰਨੀ ਹੈ 7 ਇੰਚ।